ਆਹ ਬੜਾ ਸੋਹਣਾ ਥੱਲੇ ਕੱਚਾ ਰੱਖਿਆ ਹੋਇਆ ਤੁਸੀਂ।
ਥੱਲੇ ਕੱਚਾ ਠੰਡਾ ਕਰਕੇ ਰੱਖਿਆ ਹੋਇਆ।
ਅੱਛਾ।
ਹਾਂ, ਲਿਪ ਲਈਦਾ ਆ। ਹੁਣ ਦੀਆਂ ਨੂੰ ਕਿੱਥੇ ਲਿਪਣਾ ਆਉਂਦਾ ਆ, ਅਸੀਂ ਤਾਂ ਲਿਪ ਲੈਂਦੇ ਹਾਂ।
ਲਿਪ ਲੈਂਦੇ ਹੋ ਅਜੇ ਵੀ?
ਹਾਂ, ਲਿਪ ਲੈਂਦੇ ਹਾਂ।
ਅੱਛਾ।
ਹੋਰ।
ਕੀ ਕੀ ਪਾਉਂਦੇ ਲਿਪਣ ਲੱਗੇ?
ਇਹਦੇ ਵਿੱਚ ਮਿੱਟੀ ਹੁੰਦੀ ਹੈ, ਇੱਕ ਡੰਗਰਾਂ ਦਾ ਗੋਹਾ ਹੁੰਦਾ ਹੈ।
ਅੱਛਾ, ਉਹਦੇ ਨਾਲ ਲਿਪ ਲੈਂਦੇ ਹੋ?
ਚੀਕਣੀ ਮਿੱਟੀ ਹੁੰਦੀ ਹੈ।
ਬੜਾ ਵਧੀਆ ਲੱਗਿਆ ਮੈਨੂੰ, ਉੱਪਰ ਵੀ ਛੱਤ ਬਾਲਿਆਂ ਵਾਲੀ ਹੈ।
ਉੱਤੇ ਵੀ ਬਾਲਿਆਂ ਵਾਲੀ ਛੱਤ ਆ। ਹਾਂ ਜੀ।
ਵਾਹ ਜੀ। ਤੇ ਆਹ ਰੱਖਿਆ ਘੜਾ ਜਿਹਾ?
ਇਹ ਰੱਖਿਆ ਮੈਂ ਪਾਣੀ ਪੀਣ ਨੂੰ।
ਅੱਛਾ, ਇਹਦੇ 'ਚ ਤੇ ਪਾਣੀ ਪੀਂਦੇ ਆ?
ਪਾਣੀ ਬਹੁਤ ਠੰਡਾ, ਤੁਸੀਂ ਦੇਖ ਲਓ, ਬੇਸ਼ੱਕ ਦੀ ਹੱਥ ਲਾ ਕੇ ਦੇਖ ਲਓ ਤੁਸੀਂ।
ਮੇਰਾ ਦਿਲ ਕਰਦਾ ਪਾਣੀ ਪੀਣ ਨੂੰ।
ਹੈਂ, ਪੀਓ, ਪੀਓ।
ਹੈਂ?
ਹਾਂ, ਪੀਓ।
ਮੈਂ ਲੈਂਦਾ ਪਾਣੀ।
ਹੈਂ, ਦਵਾਂ? ਮੈਂ ਦਿੰਨੀ ਗਲਾਸ।
ਇਹਦਾ ਘੜਾ ਦੇਖ ਕੇ ਨਾ ਮੈਨੂੰ ਹੱਥ ਲਾ ਕੇ ਨੂੰ ਪਾਣੀ ਪੀਣ ਨੂੰ ਦਿਲ ਕਰਦਾ ਮੇਰਾ।
ਤੇ ਫੇਰ ਨਾ ਉਹ ਦੂਆ ਵੀ ਮੈਂ ਤਾਂ ਆਪਣਾ ਸਵੇਰੀਓਂ ਟੂਟੀ ਆ ਜਾਂਦੀ ਆ, ਭਰ ਲਈਦਾ ਆ।
ਅੱਛਾ।
ਉਹ ਕਰਕੇ। ਤੁਸੀਂ ਐਂ ਦੇਖਿਓ।
ਠੰਡਾ ਜਲ ਹੈ।
ਬਈ ਤੁਸੀਂ ਐਂ ਦੇਖਿਓ ਇੱਕ ਵਾਰੀ ਵੀ ਇਹਦੇ ਵਿੱਚ ਬਰਫ਼ ਪਾਈ ਹੋਈ ਹੈ।
ਅੱਛਾ, ਇੰਨਾ ਠੰਡਾ?
ਇੰਨਾ ਠੰਡਾ ਪਾਣੀ ਆ।
ਓਏ ਹੋਏ ਹੋਏ।
ਹੈਂ?
ਘੜਿਆਂ ਦੇ ਪੀਂਦੇ ਆ, ਲੈ ਲੈ, ਫੜ ਕੇ ਪਤਾ ਲੱਗ ਗਿਆ।
ਦੇਖੋ ਤਾਂ ਸਹੀ। ਹੋਰ, ਹੋਰ। ਇਹਨੂੰ ਆਉਂਦੇ ਮੇਰੇ ਪੋਤੇ, ਪੋਤੀਆਂ ਆਉਂਦੀਆਂ ਮੇਰੀਆਂ, ਇਹਨੂੰ ਹੱਥ ਨਹੀਂ ਕੋਈ ਵੀ ਲਾਉਂਦਾ। ਇਹਨੂੰ ਪਤਾ ਵੀ ਇਹ ਪਾਣੀ ਪੀਂਦੀ ਹੈ। ਹੋਰ ਪਾਵਾਂ?
ਐਂ ਲੱਗਦਾ ਵੀ ਜੁਗਾਂ ਦੀ ਪਿਆਸ ਬੁਝ ਗਈ। ਬੜੀ ਦੇਰ ਬਾਅਦ ਇਹੋ ਜਿਹਾ ਪਾਣੀ ਪੀਤਾ।
ਠੀਕ ਆ ਜੀ।
ਇਹ ਤਾਂ ਜ਼ਿਆਦਾ ਹੀ ਠੰਡਾ ਰੱਖਦਾ ਕੁਛ।
ਇਹ ਤਾਂ ਬਹੁਤ ਠੰਡਾ, ਨਾਲੇ ਸਵੇਰੋਂ ਹੀ ਭਰਿਆ, ਦੇਖ ਲਓ ਤੁਸੀਂ।
ਨਹੀਂ, ਘੜਾ ਤਾਂ ਮੈਂ ਵੀ ਰੱਖਿਆ ਹੋਇਆ ਘਰ ਆਪਣੇ ਉੱਥੇ।
ਹਾਂ।
ਸ਼ਹਿਰ ਵਿੱਚ।
ਹਾਂਜੀ।
ਪਰ ਇਦਾਂ ਦਾ ਪਾਣੀ ਠੰਡਾ, ਇਹ
ਇਹਦਾ ਆਏਂ ਆ, ਤੁਹਾਨੂੰ ਦੱਸਾਂ, ਇਹ ਨਾ ਜਿਹੜਾ ਆਪਾਂ ਲੈਂਦੇ ਆ ਵੀ ਆਹ ਨਹੀਂ ਭਾਂਡਾ ਲੈਣਾ, ਆਹ ਲੈਣਾ ਆ, ਇਹ ਕੱਚਾ ਆ, ਫੁੱਟ ਜੂਗਾ। ਇਹ ਥੋੜ੍ਹਾ ਜਿਹਾ ਕੱਚਾ ਆ।
ਅੱਛਾ।
ਹਾਂ।
ਤਾਂ ਹੀ।
ਤੇ ਤੁਸੀਂ ਲਿਆ ਹੋਇਆ ਉਹ ਪੱਕਾ।
ਇਹੀ ਫਰਕ ਹੈ।
ਆਹੀ ਫਰਕ ਆ।
ਇਹ ਫਿਰ ਤੁਸੀਂ ਕਹਿ ਕੇ ਕੱਚਾ ਲਿਆ?
ਨਾ, ਏਦਾਂ ਹੀ ਬਸ।
ਬਹਿ ਜਾਓ ਤੁਸੀਂ, ਬਹਿ ਜਾਓ।
ਏਦਾਂ ਹੀ ਬਸ ਦੇ ਗਈ ਤੀ ਕੁਮ੍ਹਾਰੀ।
ਅੱਛਾ।
ਹਾਂ, ਬਸ ਲੈ ਕੇ ਰੱਖ ਲਿਆ, ਪਰਦਾ ਲਿਆ ਹੋਇਆ।
ਥੋੜ੍ਹਾ ਜਿਹਾ ਕੱਚਾ ਹੋਵੇ ਤਾਂ ਫਿਰ ਪਾਣੀ ਠੰਡਾ ਰਹਿੰਦਾ।
ਪਾਣੀ ਠੰਡਾ ਰਹਿੰਦਾ। ਹਾਂ, ਨਾਲੇ ਫਿਰ ਇਹ ਮਿੱਟੀ ਦਾ ਭਾਰਾ ਹੋਵੇ।
ਨਾਲੇ ਅੱਜ ਸ਼ਹਿਰੀ ਬੰਦੇ ਆ ਨਾ ਜੀ, ਉਹ ਥੋੜ੍ਹਾ ਜਿਹਾ ਬਾਹਰੀ ਦਿੱਖ ਪਰ ਜ਼ਿਆਦਾ ਜਾਂਦੇ ਆ।
ਇੱਕ ਪਤਲਾ ਜਿਹਾ ਹੁੰਦਾ ਆ। ਹਾਂ। ਹਾਂਜੀ।
ਉਹ ਘੜੇ ਬਣਾਉਣੇ ਵਾਲੇ ਵੀ ਨਾ ਫਿਰ ਥੋੜ੍ਹਾ ਜਿਹਾ ਰੰਗ ਰੋਗਨ ਜਿਹਾ ਕਰਕੇ, ਕੁਛ ਹੋਰ ਤਰ੍ਹਾਂ ਦਾ ਕਰਕੇ ਉਹਨੂੰ ਕਰ ਦਿੰਦੇ ਆ।
ਹੋਰ ਤਰ੍ਹਾਂ ਕਰ ਦਿੰਦੇ। ਹਾਂਜੀ।
ਜਿੱਦਾਂ ਮਿੱਟੀ ਦਾ ਹੈ ਉੱਦਾਂ ਹੀ ਰਵੇ ਤਾਂ ਫਿਰ ਉਹਦੇ ਜਿਹੜੇ ਮਸਾਮ ਹੈ, ਪੋਰ ਆ ਉਹਦੇ ਅੰਦਰ, ਉਹ ਜਿਹੜੇ ਉਹਦੇ ਛੇਕ ਹੁੰਦੇ ਛੋਟੇ ਛੋਟੇ ਘੜੇ 'ਚ, ਉਹ ਫਿਰ ਠੀਕ ਹੁੰਦੇ ਆ।
ਹਾਂਜੀ। ਹਾਂ, ਹਾਂ। ਉਹ ਠੀਕ ਹੁੰਦੇ ਆ।
ਹਾਂ, ਉਹ ਹੋਣੇ ਚਾਹੀਦੇ ਆ।
ਹੁਣ ਮੇਰਾ ਮੁੰਡਾ ਇੱਕ ਉੱਧਰ ਆ, ਉਹ ਕਹਿੰਦਾ ਵੀ ਬੀਬੀ ਮੈਨੂੰ ਨਾ ਇੱਕ ਤੂੰ ਵੀ ਛੋਟਾ ਜਿਹਾ ਉਹ ਲਿਆ ਕੇ ਦੇ, ਜਿਹਦਾ ਛੋਟਾ ਮੂੰਹ ਹੋਵੇ, ਉਹਨੂੰ ਗੜਵਾ ਕਹਿੰਦੇ ਆ।
ਅੱਛਾ,
ਹੁੰਦਾ ਉਹ ਮਿੱਟੀ ਦਾ, ਪਰ ਖਾਲੀ ਪਏ ਆ।
ਅੱਛਾ।
ਤੇ ਉਹ ਮੇਰਾ ਗੇੜਾ ਵੱਜਿਆ ਨਹੀਂ ਤੇ ਮੈਂ ਲਿਆਂਦਾ ਨਹੀਂ।
ਅੱਛਾ।
ਤੇ ਹੁਣ ਗੜਵਾ। ਹਾਂ, ਗੜਵਾ ਜਿਹਾ ਹੁੰਦਾ, ਉਹ ਐਡਾ ਸਾਰਾ ਹੁੰਦਾ, ਐਡਾ ਉੱਤੋਂ ਫਿਰ ਉਹ ਐਂ ਢਾਲਵਾਂ ਜਿਹਾ ਕਰਕੇ, ਇਹ ਇੰਨਾ ਹੀ ਮੂੰਹ ਹੁੰਦਾ ਉਹਦਾ, ਇੰਨਾ ਹੀ।
ਨਾਂ ਕੀ ਤੁਹਾਡਾ?
ਮੇਰਾ ਨਾਂ ਛਿੰਦਰ ਕੌਰ ਆ ਜੀ।
ਛਿੰਦਰ ਕੌਰ, ਉਮਰ ਕਿੰਨੀ?
70 ਸਾਲ।
70 ਸਾਲ ਦੀ ਉਮਰ ਹੋ ਗਈ।
ਹਾਂਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਕੋਲ ਆ ਕੇ।